ਮਨੁੱਖਤਾ ਦੇ ਦੁਸ਼ਮਣ ਨਸ਼ੇ। ਨਸ਼ਾ ਕੀ ਹੈ? ਮਹਾਨ ਕੋਸ਼ ਅਨੁਸਾਰ ਨਸ਼ੇ ਦਾ ਭਾਵ ਅਮਲ, ਮਾਦਕ ਦਰਵ, ਦਿਮਾਗ ਨੂੰ ਕੋਪ ਕਰਨ ਵਾਲਾ ਪਦਾਰਥ ਹੈ। ਨਸ਼ੀਲੇ ਪਦਾਰਥਾਂ ਦੇ ਵਰਤਣ ਤੋਂ ਹੋਈ ਨੀਮ ਬੇਹੋਸ਼ੀ ਦੀ ਹਾਲਤ ਨੂੰ ਕੋਪ ਅਵਸਥਾ ਕਹਿੰਦੇ ਹਨ। ਕੋਪ ਅਵਸਥਾ ਦਿਮਾਗ ਦੀ ਇੱਕ ਐਸੀ ਹਾਲਤ ਹੈ ਜੋ ਮਨੁੱਖ ਦਾ ਅਸਲੀਅਤ ਨਾਲੋਂ ਨਾਤਾ ਤੋੜ ਦਿੰਦੀ ਹੈ ਅਤੇ ਮਨੁੱਖ ਨੂੰ ਮਦਹੋਸ਼ੀ ਦੀ ਅਵਸਥਾ ਵਿੱਚ ਲੈ ਜਾਂਦੀ ਹੈ। ਇਸ ਹਾਲਤ ਵਿੱਚ ਨਾ ਤਾਂ ਮਨੁੱਖ ਸਹੀ ਸੋਚ ਸਕਦਾ ਹੈ, ਨਾ ਹੀ ਸਹੀ ਕੰਮ ਕਰ ਸਕਦਾ ਹੈ, ਕਿਉਂਕਿ ਮਨੁੱਖ ਦੀ ਮੱਤ ਦਾ ਸਹੀ ਸੋਚਣ ਸ਼ਕਤੀ ਨਾਲੋਂ ਨਾਤਾ ਟੁੱਟਿਆ ਹੋਇਆ ਹੁੰਦਾ ਹੈ ਕੋਪ ਅਵਸਥਾ ਵਿੱਚ ਜਾਣ ਕਾਰਨ, ਅਤੇ ਕੋਪ ਅਵਸਥਾ ਮਿਲਦੀ ਹੈ, ਹੋ ਜਾਂਦੀ ਹੈ ਨਸ਼ੀਲੇ ਪਦਾਰਥਾਂ ਦੀ ਵਰਤੋਂ ਦੇ ਨਾਲ। ਸੋ ਮਨੁੱਖ ਦੀ ਮੱਤ ਦਾ ਸਹੀ ਸੋਚਣ ਸ਼ਕਤੀ ਨਾਲੋਂ ਨਾਤਾ ਟੁੱਟ ਜਾਂਦਾ ਹੈ ਇਸ ਕੋਪ ਅਵਸਥਾ ਵਿੱਚ ਜਾਣ ਨਾਲ। ਜੇ ਮਨੁੱਖ ਨਸ਼ੀਲੇ ਪਦਾਰਥ ਜ਼ਿਆਦਾ ਸੇਵਨ ਕਰ ਲਵੇ ਤਾਂ ਇਹ ਕੋਪ ਅਵਸਥਾ ਹੀ ਪਾਗਲਪਣ ਬਣ ਜਾਂਦੀ ਹੈ। ਐਸੀ ਹਾਲਤ ਵਿੱਚ ਜਿੱਥੇ ਮਨੁੱਖ ਨੂੰ ਮਾੜੇ ਚੰਗੇ ਦੀ ਪਰਖ ਨਹੀਂ ਰਹਿੰਦੀ, ਉੱਥੇ ਉਸ ਦੀ ਆਪਣੇ ਪਰਾਏ ਦੀ ਸੂਝ ਵੀ ਖਤਮ ਹੋ ਜਾਂਦੀ ਹੈ। ਮਨੁੱਖ ਦੀ ਮੱਤ ਮਾਰੀ ਜਾਂਦੀ ਹੈ। ਮਰੀ ਹੋਈ ਮੱਤ ਅਧੀਨ ਮਨੁੱਖ ਲੋਕ ਪਰਲੋਕ ਵਿੱਚ ਬੇਇੱਜ਼ਤ ਹੋ ਕੇ ਧੱਕੇ ਖਾਣ ਦੇ ਕਰਮ ਕਰ ਬੈਠਦਾ ਹੈ ਅਤੇ ਸਾਰੀ ਆਯੂ ਪਛਤਾਵੇ ਅਤੇ ਹਉਕਿਆਂ ਵਿੱਚ ਬਤੀਤ ਕਰਦਾ ਇੱਥੋਂ ਸੰਸਾਰ ਤੋਂ ਚਲਾ ਜਾਂਦਾ ਹੈ। ਨਸ਼ੇ ਅਧੀਨ ਬਣੀ ਐਸੀ ਪਾਗਲਪਨ ਦੀ ਅਵਸਥਾ ਵਿੱਚ ਨਸ਼ਈ ਮਨੁੱਖ ਨੂੰ ਨਾ ਸਰਕਾਰ ਦਾ ਡਰ, ਨਾ ਸਮਾਜ ਦੀ ਲੱਜਾ ਅਤੇ ਨਾ ਹੀ ਪਰਮਾਤਮਾ ਦਾ ਭੈ ਹੁੰਦਾ ਹੈ। ਉਹ ਪਾਗਲਪਨ ਦੀ ਅਵਸਥਾ ਵਿੱਚ ਮਨ ਆਈਆਂ ਕਰਦਾ ਹੈ, ਆਪਣਾ ਲੋਕ ਪਰਲੋਕ ਵਿਗਾੜੀ ਹੀ ਜਾਂਦਾ ਹੈ, ਕਿਸੇ ਵੀ ਸਿਆਣੇ ਬੰਦੇ ਦੀ ਗੱਲ ਨਹੀਂ ਸੁਣਦਾ। ਨਸ਼ਈ ਮਨੁੱਖ ਦੀ ਬਣੀ ਦਸ਼ਾ ਪ੍ਰਥਾਏ ਸ੍ਰੀ ਗੁਰੂ ਅਮਰਦਾਸ ਜੀ ਦਾ ਪਾਵਨ ਗੁਰਬਾਣੀ ਵਿੱਚ ਫਰਮਾਨ ਹੈ, ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ 554 ਉੱਪਰ ਅੰਕਿਤ ਹੈ ਕਿ ਮਾਨਸ ਭਰਿਆ ਆਣਿਆ, ਮਾਨਸ ਭਰਿਆ ਆਏ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ, ਖਸਮਹੁ ਧੱਕੇ ਖਾਏ, ਜਿਤ ਪੀਤੈ ਖਸਮ ਵਿਸਰੈ, ਦਰਗਹਿ ਮਿਲੈ ਸਜਾਏ, ਝੂਠਾ ਮਦ ਮੂਲ ਨਾ ਪੀਚਈ, ਜੇ ਕਾ ਪਾਰ ਵਸਾਏ, ਨਾਨਕ ਨਦਰੀ ਸੱਚ ਮਦ ਪਾਈਐ, ਸਤਿਗੁਰ ਮਿਲੈ ਜਿਸ ਆਏ। ਨਸ਼ੇ ਅਧੀਨ ਬਣੀ ਮਦਹੋਸ਼ੀ ਦੀ ਅਵਸਥਾ, ਜਿਸ ਨੂੰ ਕੋਪ ਅਵਸਥਾ ਪਿੱਛੇ ਆਖਿਆ ਗਿਆ ਹੈ, ਇਸ ਵਿੱਚ ਮਨੁੱਖ ਆਪਣੀ ਹੀ ਖਿਆਲੀ ਦੁਨੀਆ ਰਚ ਲੈਂਦਾ ਹੈ, ਜੋ ਬਿਲਕੁਲ ਹਵਾਈ ਕਿਲਿਆਂ ਦੀ ਤਰ੍ਹਾਂ ਬੇਬੁਨਿਆਦੀ ਰਚਨਾ ਹੁੰਦੀ ਹੈ। ਇਸ ਦਾ ਅਸਲੀਅਤ ਨਾਲ ਦੂਰ ਦਾ ਵੀ ਵਾਸਤਾ ਨਹੀਂ ਹੁੰਦਾ। ਜਿਉਂ-ਜਿਉਂ ਨਸ਼ੇ ਦਾ ਪ੍ਰਭਾਵ ਘਟਦਾ ਹੈ, ਤਿਉਂ-ਤਿਉਂ ਮਦਹੋਸ਼ੀ ਅਵਸਥਾ ਅਧੀਨ ਬਣੀ ਹੋਈ ਕਲਪਿਤ ਦੁਨੀਆ ਵੀ ਖਤਮ ਹੋਣ ਲੱਗ ਪੈਂਦੀ ਹੈ ਅਤੇ ਅਸਲੀਅਤ ਮਨੁੱਖ ਦੇ ਸਾਹਮਣੇ ਆ ਉਜਾਗਰ ਹੁੰਦੀ ਹੈ।
ਉਸ ਅਸਲੀਅਤ ਨੂੰ ਜਿਸ ਨੂੰ ਮਨੁੱਖ ਨੇ ਨਸ਼ਾ ਪੀ ਕੇ ਜਾਂ ਵਰਤ ਕੇ ਭੁਲਾਉਣ ਦਾ ਯਤਨ ਕੀਤਾ ਸੀ, ਮੁੜ ਵੇਖ ਕੇ ਮਨੁੱਖ ਪਹਿਲਾਂ ਤੋਂ ਵੀ ਜ਼ਿਆਦਾ ਦੁਖੀ ਤੇ ਪਰੇਸ਼ਾਨ ਹੁੰਦਾ ਹੈ। ਮੁੜ ਪਰੇਸ਼ਾਨੀ ਅਤੇ ਦੁੱਖ ਤੋਂ ਨਿਜਾਤ ਪਾਉਣ ਲਈ ਅਤੇ ਫਿਰ ਉਸੇ ਮਦਹੋਸ਼ੀ ਦੀ ਕਲਪਿਤ ਰਚਨਾ ਨੂੰ ਪ੍ਰਾਪਤ ਕਰਨ ਲਈ ਮਨੁੱਖ ਨਸ਼ੇ ਦਾ ਮੁੜ ਸੇਵਨ ਕਰਦਾ ਹੈ। ਬਾਰ-ਬਾਰ ਨਸ਼ਾ ਸੇਵਨ ਦੇ ਕਰਮ ਆਦਤ ਬਣ ਕੇ ਮਨੁੱਖ ਦੇ ਸੁਭਾਅ ਦਾ ਇੱਕ ਅੰਗ ਬਣ ਜਾਂਦੇ ਹਨ, ਜੋ ਮਨੁੱਖ ਨੂੰ ਆਪਣਾ ਸਦੀਵੀ ਗੁਲਾਮ ਬਣਾ ਲੈਂਦੇ ਹਨ। ਇਹ ਨਸ਼ਈ ਸੁਭਾਅ ਦੀ ਗੁਲਾਮੀ ਮਨੁੱਖ ਦਾ ਓਨਾ ਚਿਰ ਖਹਿੜਾ ਨਹੀਂ ਛੱਡਦੀ ਜਿਤਨਾ ਚਿਰ ਮਨੁੱਖ ਹੱਸਦੇ ਵਸਦੇ ਇਸ ਸੰਸਾਰ ਤੋਂ ਸ਼ਮਸ਼ਾਨ ਘਾਟ ਤੱਕ ਨਹੀਂ ਪੁੱਜ ਜਾਂਦਾ। ਜੇ ਕਿਤੇ ਚੰਗੀ ਸੋਹਬਤ ਦੁਆਰਾ ਜਾਂ ਗੁਰੂ ਉਪਦੇਸ਼ ਨੂੰ ਸੁਣ ਕੇ ਨਸ਼ਈ ਮਨੁੱਖ ਦੇ ਮਨ ਵਿੱਚ ਨਸ਼ੇ ਨੂੰ ਛੱਡਣ ਲਈ ਕੁਝ ਸੰਸਕਾਰ ਬਣਦੇ ਵੀ ਹਨ, ਉਹਨਾਂ ਚੰਗੇ ਸੰਸਕਾਰਾਂ ਉੱਤੇ ਨਸ਼ਾ ਸੇਵਨ ਕਰਨ ਦੇ ਸੁਭਾਵੀ ਸੰਸਕਾਰ ਹਾਵੀ ਹੋ ਕੇ ਚੰਗੇ ਸੰਸਕਾਰਾਂ ਨੂੰ ਸਾਕਾਰ ਨਹੀਂ ਹੋਣ ਦਿੰਦੇ। ਮਨੁੱਖ ਨਸ਼ੇ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਹੋਇਆ ਵੀ ਨਸ਼ੇ ਦੀ ਗ੍ਰਿਫਤ ਵਿੱਚੋਂ ਨਿਕਲ ਨਹੀਂ ਸਕਦਾ। ਭਾਈ ਸਾਹਿਬ ਭਾਈ ਗੁਰਦਾਸ ਜੀ ਦਾ 591 ਸਵਈਏ ਵਿੱਚ ਪ੍ਰਗਟਾਇਆ ਹੋਇਆ ਫਰਮਾਨ ਨਸ਼ਈ ਮਨੁੱਖ ਉੱਤੇ ਇਨ ਬਿਨ ਲਾਗੂ ਹੋ ਨਿਬੜਦਾ ਹੈ। ਭਾਈ ਸਾਹਿਬ ਜੀ ਆਪਣੇ ਕਵਿਤ ਵਿੱਚ ਲਿਖਦੇ ਹਨ ਕਿ ਜੈਸੇ ਪੋਸਤੀ ਸੁਨਤ ਕਹਿਤ ਪੋਸਤ ਬੁਰੋ, ਤਾਂ ਕੇ ਬਸ ਭਇਓ ਛਾਡਿਓ ਚਾਹੈ ਪੈ ਨ ਛੂਟਈ। ਜੈਸੇ ਪੋਸਤੀ ਸੁਣਤ ਕਹਿਤ ਪੋਸਤ ਬੁਰੋ, ਤਾਂ ਕੇ ਬਸ ਭਇਓ ਛਾਡਿਓ ਚਾਹੈ ਪੈ ਨ ਛੂਟਈ। ਜੈਸੇ ਜੂਆ ਖੇਲ ਬਿਤਹਾਰ ਬਿਲਖੈ ਜੁਆਰੀ, ਤਉ ਪਰ ਜੁਆਰਨ ਕੀ ਸੰਗਤ ਨ ਟੁੱਟਈ। ਜੈਸੇ ਚੋਰ ਚੋਰੀ ਜਾਤ ਹਿਰਦੈ ਸਹਿਕਤ ਪੁੰਨ, ਤਜਤ ਨ ਚੋਰੀ ਜੋ ਲਉ ਸੀਸ ਹੀ ਨ ਫੂਟਈ। ਜਿਸ ਤਰ੍ਹਾਂ ਪੋਸਤ ਪੀਣ ਵਾਲਾ ਮਨੁੱਖ ਸਿਆਣਿਆਂ ਪਾਸੋਂ ਅਮਲ ਦੇ ਅਵਗੁਣ ਸੁਣਦਾ ਵੀ ਹੈ ਅਤੇ ਖੁਦ ਵੀ ਆਪਣੇ ਮੂੰਹ ਵਿੱਚੋਂ ਨਸ਼ੇ ਨੂੰ ਮਾੜਾ ਕਹਿੰਦਾ ਹੈ, ਆਪਣੇ ਬੱਚਿਆਂ ਨੂੰ ਤੇ ਹੋਰਨਾਂ ਨੂੰ ਇਸ ਨਸ਼ੇ ਤੋਂ ਬਚਣ ਦਾ ਉਪਦੇਸ਼ ਵੀ ਕਰਦਾ ਹੈ, ਪਰ ਖੁਦ ਨਸ਼ਿਆਂ ਦਾ ਇੰਨਾ ਗੁਲਾਮ ਹੋ ਜਾਂਦਾ ਹੈ ਕਿ ਉਹ ਨਸ਼ੇ ਨੂੰ ਛੱਡਣਾ ਚਾਹੁੰਦਾ ਹੋਇਆ ਵੀ ਛੱਡ ਨਹੀਂ ਸਕਦਾ। ਨਸ਼ਈ ਮਨੁੱਖ ਦੀ ਹਾਲਤ ਐਨ ਉਸੇ ਜੁਆਰੀਏ ਵਰਗੀ ਹੋ ਜਾਂਦੀ ਹੈ ਜੋ ਜੂਆ ਖੇਲ ਕੇ ਸਾਰੀ ਸੰਪਦਾ ਹਾਰ ਦਿੰਦਾ ਹੈ ਅਤੇ ਸੰਪਦਾ ਦੇ ਹੱਥੋਂ ਚਲੇ ਜਾਣ ਦਾ ਹਾਰਨ ਦਾ ਦੁੱਖ ਵੀ ਮਹਿਸੂਸ ਕਰਦਾ ਹੈ ਅਤੇ ਮਾਇਕ ਤੰਗੀ ਕਾਰਨ ਰੋਂਦਾ ਤੇ ਵਿਲਕਦਾ ਵੀ ਹੈ, ਪਰ ਜੂਆ ਖੇਡਣ ਦੀ ਮਾੜੀ ਲਤ ਅਤੇ ਜੁਆਰੀਆਂ ਦੀ ਕੁਸੰਗਤ ਨੂੰ ਛੱਡ ਵੀ ਨਹੀਂ ਸਕਦਾ। ਇੱਕ ਹੋਰ ਉਦਾਹਰਣ ਦੇ ਕੇ ਭਾਈ ਸਾਹਿਬ ਫਰਮਾਉਂਦੇ ਹਨ ਕਿ ਨਸ਼ਈ ਮਨੁੱਖ ਦੀ ਹਾਲਤ ਉਸ ਚੋਰ ਵਰਗੀ ਬਣ ਜਾਂਦੀ ਹੈ ਜਿਸ ਨੂੰ ਪਤਾ ਵੀ ਹੈ, ਗਿਆਨ ਵੀ ਹੈ ਕਿ ਚੋਰੀ ਕਰਨੀ ਮਾੜਾ ਕਰਮ ਹੈ। ਉਹ ਚੋਰੀ ਕਰਨ ਦੇ ਫਲ ਸਰੂਪ ਮਿਲਣ ਵਾਲੇ ਦੰਡ ਨੂੰ ਵੀ ਜਾਣਦਾ ਹੈ, ਹਰ ਸਮੇਂ ਡਰਦਾ ਵੀ ਰਹਿੰਦਾ ਹੈ ਕਿ ਮੇਰੇ ਇਸ ਮਾੜੇ ਕਰਮ ਦਾ ਕਿਸੇ ਨੂੰ ਪਤਾ ਨਾ ਲੱਗ ਜਾਏ, ਅਤੇ ਇਸ ਤਰ੍ਹਾਂ ਉਹ ਸਹਿਮ ਵਾਲਾ ਜੀਵਨ ਬਤੀਤ ਕਰਦਾ ਹੈ, ਡਰ ਵਾਲੇ ਜੀਵਨ ਵਿੱਚ ਜੀਵਨ ਬਸਰ ਕਰਦਾ ਹੈ। ਕਿਸੇ ਕਿਸੇ ਸਮੇਂ ਚੋਰੀ ਛੱਡ ਦੇਣ ਦਾ ਹੌਸਲਾ ਵੀ ਕਰਦਾ ਹੈ, ਪਰ ਚੋਰੀ ਕਰਨ ਦੇ ਸੁਭਾਵੀ ਸੰਸਕਾਰ ਉਸ ਨੂੰ ਚੋਰੀ ਨਹੀਂ ਛੱਡਣ ਦਿੰਦੇ। ਇੱਕ ਦਿਨ ਚੋਰੀ ਕਰਨ ਦਾ ਬਣਿਆ ਸੁਭਾਅ ਹੀ ਚੋਰ ਦੀ ਮੌਤ ਦਾ ਕਾਰਨ ਬਣ ਜਾਂਦਾ ਹੈ।
ਨਸ਼ੇ ਕਿਵੇਂ ਲੱਗਦੇ ਹਨ? ਨਸ਼ੇ ਲੱਗਣ ਦੇ ਕੁਝ ਕੁ ਕਾਰਨ ਜੋ ਖਿਆਲ ਵਿੱਚ ਆਉਂਦੇ ਨੇ, ਉਹਨਾਂ ਦੀ ਵਿਚਾਰ ਕਰ ਲੈਣੀ ਜ਼ਰੂਰੀ ਹੈ, ਤਾਂ ਜੋ ਇਹਨਾਂ ਕਾਰਨਾਂ ਤੋਂ ਸਾਵਧਾਨ ਹੋ ਕੇ ਮਨੁੱਖ ਆਪਣੇ ਆਪ ਨੂੰ ਸੰਭਾਲ ਸਕੇ। ਪਹਿਲਾ ਕਾਰਨ ਇੰਜ ਜਾਪਦਾ ਹੈ ਕਿ ਮਾਤਾ-ਪਿਤਾ ਦੀ ਸੰਗਤ ਵਿੱਚੋਂ ਹੀ ਇਹ ਨਸ਼ੇ ਆ ਲੱਗਦੇ ਨੇ। ਜਿਹੜੇ ਮਾਤਾ-ਪਿਤਾ ਖੁਦ ਆਪ ਨਸ਼ਾ ਵਰਤਣ ਦੇ ਆਦੀ ਹੋ ਚੁੱਕੇ ਹਨ ਅਤੇ ਉਹ ਸਮੇਂ-ਸਮੇਂ ਆਪਣੇ ਬੱਚਿਆਂ ਦੇ ਸਾਹਮਣੇ ਨਸ਼ਾ ਵਰਤਦੇ ਹਨ, ਅਕਸਰ ਅਜਿਹੇ ਪਰਿਵਾਰਾਂ ਦੇ ਬੱਚੇ ਸਮਾਂ ਮਿਲਣ ਤੇ ਨਸ਼ਿਆਂ ਦਾ ਸੇਵਨ ਕਰਨ ਲੱਗ ਜਾਂਦੇ ਹਨ। ਕਿਉਂਕਿ ਬੱਚੇ ਵਿੱਚ ਦੋ ਗੁਣ ਬਹੁਤ ਪਰਬਲ ਹੁੰਦੇ ਹਨ। ਪਹਿਲਾ, ਜੋ ਬੱਚਾ ਅੱਖਾਂ ਨਾਲ ਵੇਖਦਾ ਹੈ ਉਹ ਹੀ ਕਰਨ ਲੱਗ ਜਾਂਦਾ ਹੈ। ਦੂਸਰਾ, ਜੋ ਕੰਨਾਂ ਨਾਲ ਸੁਣਦਾ ਹੈ, ਉਸ ਸੁਣੇ ਹੋਏ ਚੰਗੇ ਜਾਂ ਮਾੜੇ ਨੂੰ ਜ਼ੁਬਾਨ ਰਾਹੀਂ ਬੋਲ ਕੇ ਸਾਕਾਰ ਕਰਦਾ ਹੈ। ਭਾਵੇਂ ਅਜਿਹੇ ਮਾਤਾ-ਪਿਤਾ ਮਨ ਕਰਕੇ ਇਹ ਨਹੀਂ ਚਾਹੁੰਦੇ ਕਿ ਉਹਨਾਂ ਦਾ ਬੱਚਾ ਨਸ਼ਈ ਹੋ ਜਾਵੇ ਜਾਂ ਨਸ਼ੇ ਵਰਤਣ ਲੱਗ ਜਾਵੇ, ਅਤੇ ਸਮੇਂ-ਸਮੇਂ ਉਹ ਆਪਣੇ ਬੱਚਿਆਂ ਨੂੰ ਨਸ਼ਿਆਂ ਦਾ ਸੇਵਨ ਕਰਨ ਤੋਂ ਵਰਜਦੇ ਵੀ ਹਨ ਅਤੇ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਦੱਸਦੇ ਵੀ ਹਨ। ਭਾਵੇਂ ਬੱਚੇ ਮਾਂ-ਬਾਪ ਦੇ ਸਾਹਮਣੇ ਖੁੱਲ੍ਹ ਕੇ ਕੁਝ ਨਹੀਂ ਕਹਿ ਸਕਦੇ, ਪਰ ਸੂਖਮ ਰੂਪ ਵਿੱਚ ਉਹ ਮਹਿਸੂਸ ਕਰਦੇ ਨੇ ਕਿ ਜੇ ਨਸ਼ਿਆਂ ਨੂੰ ਸੇਵਨ ਕਰਨ ਵਿੱਚ ਇੰਨੀ ਹੀ ਬੁਰਿਆਈ ਹੈ, ਤਾਂ ਫਿਰ ਇਹ ਮਾਂ-ਪਿਓ ਸਾਡੇ ਕਿਉਂ ਵਰਤਦੇ ਹਨ? ਕਈ ਜੁਰਤ ਵਾਲੇ ਬੱਚੇ ਇਹ ਕਹਿਣ ਦਾ ਹੀਆ ਵੀ ਕਰ ਲੈਂਦੇ ਹਨ, ਹੌਸਲੇ ਨਾਲ ਪੁੱਛ ਵੀ ਲੈਂਦੇ ਨੇ ਕਿ ਜੇ ਨਸ਼ੇ ਦਾ ਸੇਵਨ ਸਾਡੇ ਲਈ ਮਾੜਾ ਹੈ, ਤਾਂ ਕੀ ਤੁਹਾਡੇ ਵਾਸਤੇ ਗੁਣਕਾਰੀ ਹੈ? ਤੇ ਫਿਰ ਇਸ ਕੀਤੇ ਹੋਏ ਸਵਾਲ ਦਾ ਜਵਾਬ ਮਾਂ-ਬਾਪ ਪਾਸ ਨਹੀਂ ਹੁੰਦਾ, ਜਿਹੜੇ ਮਾਂ-ਬਾਪ ਆਪ ਨਸ਼ਿਆਂ ਦੀ ਦਲਦਲ ਵਿੱਚ ਫਸੇ ਹੁੰਦੇ ਹਨ। ਦੂਜਾ ਕਾਰਨ ਜਾਪਦਾ ਹੈ, ਮੈਰਿਜ ਪੈਲਸਾਂ ਅਤੇ ਪਾਰਟੀ ਹਾਲਾਂ ਵਿੱਚੋਂ ਇਹ ਨਸ਼ੇ ਲੱਗ ਜਾਂਦੇ ਨੇ। ਅੱਜ ਕੱਲ੍ਹ ਵਿਆਹ ਸ਼ਾਦੀਆਂ ਤੇ ਪਾਰਟੀਆਂ ਸਮੇਂ ਬੱਚਿਆਂ ਨੂੰ ਮਾਤਾ-ਪਿਤਾ ਨਾਲ ਜਾਂ ਇਕੱਲੇ ਜਦੋਂ ਮੈਰਿਜ ਪੈਲਸਾਂ ਜਾਂ ਹਾਲਾਂ ਵਿੱਚ ਜਾਣ ਦਾ ਸਮਾਂ ਮਿਲਦਾ ਹੈ ਨਾ, ਉੱਥੇ ਵੀ ਬਹਿਰੇ ਜਦੋਂ ਬਾਰ-ਬਾਰ ਉਹਨਾਂ ਅੱਗੇ ਤਰ੍ਹਾਂ-ਤਰ੍ਹਾਂ ਦੀ ਸ਼ਰਾਬ ਦੇ ਗਲਾਸ ਲਿਆ ਕੇ ਪੀਣ ਲਈ ਪੇਸ਼ ਕਰਦੇ ਨੇ ਤੇ ਸਾਥੀਆਂ ਦੇ ਕਹਿਣ ਨਾਲ ਜਾਂ ਸੁਤੇ ਸਿੱਧੀ ਸਵਾਦ ਚੱਖਣ ਦਾ ਸ਼ੌਂਕ ਮਨ ਵਿੱਚ ਉਪਜਦਾ ਹੈ, ਤਾਂ ਬੱਚਿਆਂ ਦਾ ਮਨ ਲਲਚਾ ਜਾਂਦਾ ਹੈ ਅਤੇ ਉਹ ਮੁਫਤ ਦੀ ਮਿਲ ਰਹੀ ਸ਼ਰਾਬ ਨੂੰ ਔਖ-ਸੌਖ ਨਾਲ ਇੱਕ ਵਾਰ ਪੀ ਲੈਂਦੇ ਨੇ। ਥੋੜ੍ਹੇ ਚਿਰ ਬਾਅਦ ਜਦੋਂ ਉਹਨਾਂ ਨੂੰ ਕੁਝ ਸਰੂਰ ਜਿਹਾ ਆਉਂਦਾ ਹੈ, ਤਾਂ ਉਹ ਸਰੀਰ ਵਿੱਚ ਨਵਾਂਪਣ ਮਹਿਸੂਸ ਕਰਦੇ ਹਨ। ਸਾਥੀਆਂ ਨਾਲ ਰਲ ਕੇ ਨੱਚਣ ਟੱਪਣ ਲੱਗ ਜਾਂਦੇ ਨੇ। ਪੀਤੇ ਹੋਏ ਪੈਗ ਦਾ ਅਸਰ ਉਤਰਨ ਤੇ ਉਹ ਮੁੜ ਫਿਰ ਨਸ਼ੇ ਦਾ ਸੇਵਨ ਕਰ ਲੈਂਦੇ ਨੇ। ਇਸ ਤਰ੍ਹਾਂ ਕਰਦੇ ਕਰਦੇ ਅਣਜਾਣਪੁਣੇ ਵਿੱਚ ਹੀ ਬੱਚੇ ਨਸ਼ਿਆਂ ਦੀ ਗ੍ਰਿਫਤ ਵਿੱਚ ਆ ਜਾਂਦੇ ਹਨ। ਸਹਿਜੇ ਸਹਿਜੇ ਇਹ ਆਦਤ ਪੱਕ ਕੇ ਉਹਨਾਂ ਨੂੰ ਪੱਕੇ ਅਮਲੀ ਬਣਾ ਦਿੰਦੀ ਹੈ, ਜੋ ਭਵਿੱਖ ਵਿੱਚ ਉਹਨਾਂ ਦੇ ਜੀਵਨ ਨੂੰ ਬਰਬਾਦ ਕਰਨ ਦਾ ਕਾਰਨ ਬਣ ਜਾਂਦੀ ਹੈ। ਪਾਰਟੀ ਸਮੇਂ ਮਾਂ-ਬਾਪ ਆਪ ਤਾਂ ਖੁਦ ਖਾਣ ਪੀਣ ਅਤੇ ਮੇਲ ਮਿਲਾਪ ਦੇ ਕਾਰਜ ਵਿੱਚ ਰੁੱਝੇ ਹੁੰਦੇ ਹਨ, ਬੱਚਿਆਂ ਵਿੱਚ ਅਜੇ ਦੂਰ ਅੰਦੇਸ਼ੀ ਦੀ ਘਾਟ ਹੁੰਦੀ ਹੈ। ਇਸ ਲਈ ਉਹ ਆਪਣੇ ਮਾਂ-ਬਾਪ ਦੀ ਇਸ ਅਣਗਹਿਲੀ ਦਾ ਲਾਭ ਉਠਾ ਕੇ ਨਸ਼ੇ ਦੀ ਬਿਮਾਰੀ ਨੂੰ ਸਹੇੜ ਕੇ ਖੁਸ਼ ਹੁੰਦੇ ਹਨ।
ਤੀਜਾ ਕਾਰਨ ਹੈ ਅਗਿਆਨਤਾ ਹੀ ਕਾਰਨ। ਕਿਸੇ ਵੀ ਮਾੜੀ ਚੀਜ਼ ਤੋਂ ਮਨੁੱਖ ਓਨਾ ਚਿਰ ਬਚ ਨਹੀਂ ਸਕਦਾ ਜਿੰਨਾ ਚਿਰ ਉਸ ਵਸਤੂ ਦੇ ਔਗਣਾਂ ਨਾਲ ਨਫ਼ਰਤ ਨਹੀਂ ਕਰਦਾ ਅਤੇ ਉਸ ਵਸਤੂ ਦੇ ਸੇਵਨ ਕਰਨ ਉਪਰੰਤ ਨਿਕਲਣ ਵਾਲੇ ਮਾੜੇ ਅੰਜਾਮ ਤੋਂ ਸਾਵਧਾਨ ਨਹੀਂ ਹੁੰਦਾ, ਉਤਨਾ ਚਿਰ ਤੱਕ ਉਹ ਮਾੜੀ ਵਸਤੂ ਤੋਂ ਬਚ ਨਹੀਂ ਸਕਦਾ। ਜਦੋਂ ਕੋਈ ਅਗਿਆਨਤਾ ਵਸ ਜਾਂ ਲਾਪਰਵਾਹੀ ਅਧੀਨ ਜਾਂ ਜਾਣਬੁੱਝ ਕੇ ਉਸ ਦੇ ਔਗਣਾਂ ਨੂੰ ਅੱਖੋਂ ਪਰੋਖੇ ਕਰਕੇ ਜਾਂ ਗਾਫਲ ਹੋ ਕੇ ਉਸ ਸ਼ੈ ਦੇ ਮਾੜੇਪਨ ਨੂੰ ਵੀ ਪਿਆਰ ਕਰਦਾ ਤੇ ਔਗਣਾਂ ਨੂੰ ਵੀ ਗੁਣਾਂ ਦੇ ਰੂਪ ਵਿੱਚ ਸਵੀਕਾਰ ਕਰ ਲੈਂਦਾ, ਫਿਰ ਮਨੁੱਖ ਕਦੇ ਵੀ ਉਸ ਮਾੜੀ ਚੀਜ਼ ਦੇ ਵਰਤਣ ਤੋਂ ਜਾਂ ਮਾੜੇ ਕੰਮ ਤੋਂ ਬਚ ਨਹੀਂ ਸਕਦਾ। ਕਦੇ ਸਮਾਂ ਸੀ ਜੇ ਕੋਈ ਮਨੁੱਖ ਮਾੜੀ ਸੋਹਬਤ ਨਾਲ ਰਲ ਕੇ ਸ਼ਰਾਬ ਪੀ ਲੈਂਦਾ ਸੀ, ਉਹ ਓਨਾ ਚਿਰ ਆਪਣੇ ਬੱਚਿਆਂ ਤੇ ਵਡੇਰਿਆਂ ਦੇ ਸਾਹਮਣੇ ਪਰਿਵਾਰ ਵਿੱਚ ਜਾਣ ਦਾ ਹੌਸਲਾ ਨਹੀਂ ਸੀ ਕਰਦਾ ਜਿੰਨਾ ਚਿਰ ਉਹ ਪੂਰੀ ਤਰ੍ਹਾਂ ਸੋਫੀ ਹਾਲਤ ਵਿੱਚ ਨਾ ਹੋ ਜਾਵੇ। ਨਸ਼ਈ ਹਾਲਤ ਵਾਲਾ ਸਮਾਂ ਉਹ ਲੁਕ ਛਿਪ ਕੇ ਪੂਰਾ ਕਰਦਾ ਸੀ। ਪਰ ਅੱਜ ਹਾਲਾਤ ਐਸੇ ਬਣ ਗਏ ਹਨ ਕਿ ਤਿੰਨ ਪੀੜ੍ਹੀਆਂ, ਭਾਵ ਬਾਪ, ਪੁੱਤਰ ਤੇ ਪੋਤਰਾ, ਇਕੱਠੇ ਬੈਠ ਕੇ ਸ਼ਰਾਬ ਨੂੰ ਸੋਸ਼ਲ ਡਰਿੰਕ ਦਾ ਨਾਮ ਦੇ ਕੇ ਪੀਣ ਵਿੱਚ ਮਾਣ ਮਹਿਸੂਸ ਕਰਦੇ ਨੇ। ਚੌਥਾ ਕਾਰਨ ਹੈ ਮਹਿਮਾਨ ਨਵਾਜ਼ੀ ਕਰਦਿਆਂ ਜਾਂ ਕਰਾਉਂਦਿਆਂ ਵੀ ਨਸ਼ੇ ਆ ਘੇਰਦੇ ਨੇ। ਅੱਜ ਕੱਲ੍ਹ ਘਰਾਂ ਵਿੱਚ ਆਏ ਮਹਿਮਾਨਾਂ ਦੀ ਖਾਤਰਦਾਰੀ ਵੀ ਸ਼ਰਾਬ ਪਿਲਾਏ ਤੋਂ ਬਿਨਾਂ ਅਧੂਰੀ ਸਮਝੀ ਜਾਂਦੀ ਹੈ। ਉਧਰ ਮਹਿਮਾਨ ਨੂੰ ਵੀ ਜਿੰਨੇ ਮਰਜ਼ੀ ਚੰਗੇ ਤੋਂ ਚੰਗੇ ਭੋਜਨ ਜਾਂ ਪਦਾਰਥ ਖੁਆਏ ਪਿਆਏ ਜਾਣ, ਪਰ ਉਸ ਦੀ ਪ੍ਰਸੰਨਤਾ ਓਨਾ ਚਿਰ ਨਹੀਂ ਹੁੰਦੀ ਜਿੰਨਾ ਚਿਰ ਉਸ ਨੂੰ ਸ਼ਰਾਬ ਭਾਵ ਸ਼ਰਾਰਤ ਦਾ ਪਾਣੀ ਨਾ ਪਿਲਾਇਆ ਜਾਵੇ। ਜਦੋਂ ਸ਼ਰਾਰਤ ਦੇ ਪਾਣੀ ਦੇ ਪੈਗ ਮਿਲ ਗਏ ਤਾਂ ਮਹਿਮਾਨ ਦੀ ਸੰਤੁਸ਼ਟਤਾ ਹੋ ਗਈ ਸਮਝੋ, ਕਿਉਂਕਿ ਸ਼ਰਾਬ ਦੇ ਪੈਗ ਪੀਂਦਿਆਂ ਹੀ ਥੋੜ੍ਹੇ ਸਮੇਂ ਵਿੱਚ ਉਹ ਆਰੰਭਕ ਸਮੇਂ ਵਿੱਚ ਬੇਨਤੀ ਕੀਤੀ ਕੋਭ ਅਵਸਥਾ ਉਸ ਹਾਲਤ ਵਿੱਚ ਚਲਾ ਜਾਂਦਾ ਹੈ। ਫਿਰ ਨਾ ਚੰਗੇ ਖਾਣੇ ਦੀ ਲੋੜ, ਨਾ ਆਓ ਭਗਤ ਦੀ ਲਾਲਸਾ, ਨਾ ਚੰਗੀ ਸੇਜਾ ਦੀ ਆਸ, ਕਿਉਂਕਿ ਉਹ ਕੋਭ ਅਵਸਥਾ ਅਧੀਨ ਆਪਣੀ ਹੀ ਨਵੀਂ ਰਚੀ ਦੁਨੀਆ ਵਿੱਚ ਚਲਾ ਜਾਂਦਾ ਹੈ। ਇਸ ਸੰਸਾਰ ਨਾਲੋਂ ਉਸ ਦਾ ਨਾਤਾ ਹੀ ਟੁੱਟ ਜਾਂਦਾ ਹੈ। 5-6 ਘੰਟੇ ਬਾਅਦ ਹੀ ਮੁੜ ਉਸ ਦਾ ਸੰਪਰਕ ਇਸ ਦੁਨੀਆ ਨਾਲ ਬਣਦਾ ਹੈ ਜਦੋਂ ਨਸ਼ੇ ਦੀ ਤੋਟ ਆਉਂਦੀ ਹੈ। ਇਸ ਤਰ੍ਹਾਂ ਮਹਿਮਾਨ ਨਵਾਜੀ ਕਰਦਿਆਂ ਤੇ ਕਰਾਉਂਦਿਆਂ ਨਿਤ ਨਵੇਂ ਅਮਲੀ ਬਣ ਰਹੇ ਹਨ, ਜਿਨ੍ਹਾਂ ਦੀ ਗਿਣਤੀ ਬੜੀ ਤੇਜ਼ੀ ਨਾਲ ਵੱਧ ਰਹੀ ਹੈ। ਪੰਜਵਾਂ ਕਾਰਨ ਜਾਪਦਾ ਹੈ ਨਸ਼ਈਆਂ ਦੀ ਸੰਗਤ ਅਤੇ ਨਸ਼ਿਆਂ ਦੀ ਸੋਭਾ ਸੁਣਨ ਦੁਆਰਾ। ਸਾਡੇ ਨਿਤ ਦੇ ਜੀਵਨ ਉੱਪਰ ਸੰਗਤ ਦਾ ਬਹੁਤ ਅਸਰ ਪੈਂਦਾ ਹੈ। ਜਿਹੋ ਜਿਹੇ ਬੰਦਿਆਂ ਦੀ ਮਨੁੱਖ ਸੰਗਤ ਕਰਦਾ ਹੈ, ਉਹੋ ਜਿਹਾ ਹੀ ਉਸ ਦਾ ਜੀਵਨ ਬਣ ਜਾਂਦਾ ਹੈ। ਬਾਬਾ ਕਬੀਰ ਜੀ ਦਾ ਫਰਮਾਨ ਹੈ ਕਿ ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਜਦੋਂ ਕਿਤੇ ਅਗਿਆਨਤਾ ਅਧੀਨ ਜਾਂ ਮਜਬੂਰੀ ਵਸ ਮਨੁੱਖ ਨਸ਼ਈਆਂ ਦੀ ਸੰਗਤ ਦਾ ਸ਼ਿਕਾਰ ਹੋ ਜਾਂਦਾ ਹੈ ਨਾ, ਤਾਂ ਨਸ਼ਈ ਮਨੁੱਖ ਨਸ਼ਿਆਂ ਦੀ ਲੋਰ ਵਿੱਚ ਨਸ਼ਿਆਂ ਦੀ ਉਸਤਤ ਦੇ ਪੜੁੱਲ ਬੰਨ੍ਹ ਦਿੰਦੇ ਹੋਏ ਕੋਕੀਨ ਨੂੰ ਪ੍ਰਮਾਤਮਾ ਦਾ ਤੋਹਫਾ, ਸ਼ਰਾਬ ਨੂੰ ਹੁਸਨ ਪਰੀ, ਹੈਰੋਇਨ ਜੋ ਮਨੁੱਖ ਦਾ ਮਾਣ ਸਤਿਕਾਰ ਧਨ ਧਾਮ ਸਭ ਜੜ੍ਹੋਂ ਉਡਾ ਦਿੰਦੀ ਹੈ ਉਸ ਨੂੰ ਉੱਡਣ ਪਰੀ, ਅਫੀਮ ਨੂੰ ਸਵਰਗਾਂ ਦੀ ਰਾਣੀ ਕਹਿ ਕੇ ਪੁਕਾਰਦੇ ਸਤਿਕਾਰਦੇ, ਪੋਸਤ ਨੂੰ ਨਸ਼ਿਆਂ ਦਾ ਬਾਦਸ਼ਾਹ ਦੱਸ ਕੇ ਆਦਰ ਦਿੰਦੇ, ਸ਼ਾਇਰ ਕਰਦੇ ਨਸ਼ਿਆਂ ਨੂੰ ਸ਼ਾਇਰੀ ਕਰਕੇ ਕਰਦੇ ਨਸ਼ਿਆਂ ਨੂੰ ਸਵਰਗ ਦੇ ਝੂਟੇ ਦਿਵਾਉਣ ਵਾਲੇ ਕਹਿ ਕੇ ਇੱਥੋਂ ਤੱਕ ਉਸਤਤ ਕਰਦੇ ਨੇ, ਪੋਸਤਾ ਦਿਲ ਦੋਸਤਾ ਤੇਰਾ ਸੋਨੇ ਮੜਾਵਾਂ ਬੂਟਾ, ਲੱਖ ਲੱਖ ਦੀ ਤੇਰੀ ਇੱਕ ਇੱਕ ਲੋਰੀ, ਅਰਬਾਂ ਦਾ ਤੇਰਾ ਝੂਟਾ। ਇਹੋ ਜਿਹੇ ਦੋਹਰੇ ਰਚ ਕੇ, ਅਜਿਹੀਆਂ ਤੁਕਬੰਦੀਆਂ ਕਰਕੇ ਜਦੋਂ ਲੋਰ ਵਿੱਚ ਗਾਉਂਦੇ ਨੇ ਨਾ, ਤਾਂ ਭੋਲਾ ਭਾਲਾ ਮਨੁੱਖ ਉਹ ਵੀ ਡੋਲ ਜਾਂਦਾ ਕਿ ਸ਼ਾਇਦ ਸੱਚੀ ਮੁੱਚੀ ਹੀ ਨਸ਼ੇ ਦਾ ਪਿਆਲਾ ਪੀਣ ਨਾਲ ਲੱਖਾਂ ਕਰੋੜਾਂ ਰੁਪਈਆਂ ਦੇ ਸਵਰਗੀ ਝੂਟੇ ਮਿਲਦੇ ਹੀ ਹੋਣਗੇ, ਐਵੇਂ ਤੇ ਨਹੀਂ ਇਹ ਕਹਿ ਰਹੇ। ਇਹੋ ਜਿਹੀ ਡਾਵਾਂਡੋਲੀ ਸਥਿਤੀ ਦਾ ਨਸ਼ਈ ਮਨੁੱਖ ਫਾਇਦਾ ਲੈ ਕੇ ਉਸ ਡਾਵਾਂਡੋਲ ਹੋਏ ਸੂਫੀ ਮਨੁੱਖ ਨੂੰ ਆਪਣੇ ਨਾਲ ਰਲਾਉਣ ਲਈ ਮੁਫਤ ਵਿੱਚ ਨਸ਼ੇ ਦਾ ਪਿਆਲਾ ਭੇਟ ਕਰ ਦਿੰਦੇ ਨੇ। ਪਿਆਲਾ ਪੀਤਾ, ਸਰੂਰ ਆਇਆ, ਦੁਨੀਆ ਭੁੱਲੀ। ਦੋ ਚਾਰ ਵਾਰ ਅਜਿਹਾ ਸਮਾਂ ਬਣ ਗਿਆ ਤਾਂ ਸਮਝੋ ਇੱਕ ਹੋਰ ਪੱਕੇ ਅਮਲੀ ਨੇ ਨਸ਼ਈਆਂ ਦੀ ਦੁਨੀਆ ਵਿੱਚ ਜਨਮ ਲੈ ਲਿਆ। ਛੇਵਾਂ ਕਾਰਨ ਜਾਪਦਾ ਹੈ ਥਕਾਵਟ ਦੂਰ ਕਰਨ ਦਾ ਬਹਾਨਾ। ਆਪਣੇ ਅਤੇ ਪਰਿਵਾਰ ਦੀ ਰੋਜੀ ਰੋਟੀ ਕਮਾਉਣ ਲਈ ਜਦੋਂ ਮਨੁੱਖ ਸਰੀਰਕ ਮੁਸ਼ੱਕਤ ਦਾ ਕੰਮ ਕਰਦਾ ਥਕੇਵਾਂ ਮਹਿਸੂਸ ਕਰਦਾ ਹੈ ਨਾ, ਤਾਂ ਸਰੀਰ ਪਾਸੋਂ ਹੋਰ ਕੰਮ ਲੈਣ ਲਈ ਤੇ ਥਕੇਵੇਂ ਨੂੰ ਦੂਰ ਕਰਨ ਲਈ ਮਨੁੱਖ ਕਿਸੇ ਨਸ਼ੇ ਦਾ ਜਾਂ ਗੋਲੀਆਂ ਕੈਪਸੂਲਾਂ ਦਾ ਸਹਾਰਾ ਲੈਂਦਾ ਹੈ। ਨਸ਼ੇ ਆਸਰਤ ਹੋਣ ਕਰਕੇ ਮਨੁੱਖ ਕੰਮ ਵੀ ਵਾਧੂ ਕਰ ਲੈਂਦਾ ਹੈ ਅਤੇ ਥਕੇਵੇਂ ਦੇ ਦੁੱਖ ਤੋਂ ਵੀ ਮੁਕਤ ਰਹਿੰਦਾ ਹੈ। ਕੰਮ ਦੇ ਲਾਲਚ ਕਾਰਨ ਅਤੇ ਥਕੇਵੇਂ ਤੋਂ ਛੁਟਕਾਰਾ ਪਾਈ ਰੱਖਣ ਲਈ ਇਸ ਤਰ੍ਹਾਂ ਹਰ ਰੋਜ਼ ਮਨੁੱਖ ਨਸ਼ੇ ਦਾ ਆਸਰਾ ਲੈਣਾ ਸ਼ੁਰੂ ਕਰ ਲੈਂਦਾ ਹੈ ਤੇ ਇਹ ਆਸਰਾ ਲੈਂਦਾ ਲੈਂਦਾ ਇੱਕ ਦਿਨ ਬਿਲਕੁਲ ਹੀ ਨਸ਼ੇ ਦੇ ਸਹਾਰੇ ਹੋ ਜਾਂਦਾ ਹੈ। ਅਗਲਾ ਕਾਰਨ ਜਾਪਦਾ ਹੈ ਮਾਲਕਾਂ ਵੱਲੋਂ ਕਾਮਿਆਂ ਤੋਂ ਵੱਧ ਕੰਮ ਲੈਣ ਲਈ ਨਸ਼ਿਆਂ ਦੀ ਵਰਤੋਂ। ਅੱਜ ਕੱਲ੍ਹ ਇੱਕ ਹੋਰ ਗੱਲ ਵੀ ਵੇਖਣ ਤੇ ਸੁਣਨ ਵਿੱਚ ਆਈ ਹੈ ਕਿ ਜ਼ਿਮੀਂਦਾਰ ਲੋਕ ਜਾਂ ਫੈਕਟਰੀ ਦੇ ਮਾਲਕ ਆਪਣੇ ਕਾਮਿਆਂ ਪਾਸੋਂ ਵਧੇਰੇ ਕੰਮ ਲੈਣ ਲਈ ਜਾਂ ਤਾਂ ਆਪਣੇ ਕਾਮਿਆਂ ਨੂੰ ਸਿੱਧੇ ਰੂਪ ਵਿੱਚ ਘਟੀਆ ਦਰਜੇ ਦਾ ਨਸ਼ਾ ਮੁਫਤ ਵਿੱਚ ਦਿੰਦੇ ਹਨ, ਜਾਂ ਫਿਰ ਉਹਨਾਂ ਨੂੰ 100 ਮੀਲ ਦੀ ਚਾਹ ਪਿਲਾਉਣ ਦੇ ਬਹਾਨੇ ਚਾਹ ਵਿੱਚ ਭੁੱਕੀ ਆਦਿ ਨਸ਼ੇ ਪਾ ਕੇ ਪਿਲਾ ਦਿੰਦੇ ਹਨ। ਕੰਮ ਕਰਨ ਵਾਲੇ ਵੀ 100 ਮੀਲ ਦੀ ਚਾਹ ਪੀ ਕੇ 200 ਮੀਲ ਦਾ ਕੰਮ ਕਰਕੇ ਖੁਸ਼ ਹੁੰਦੇ ਹਨ। ਉਹਨਾਂ ਨੂੰ ਇਹ ਨਹੀਂ ਪਤਾ ਚੱਲਦਾ ਕਿ ਮਾਲਕ ਉਹਨਾਂ ਨਾਲ ਦਗਾ ਕਮਾ ਰਿਹਾ ਹੈ ਅਤੇ ਉਹਨਾਂ ਨੂੰ ਸਦੀਵ ਕਾਲ ਲਈ ਨਸ਼ਿਆਂ ਦੀ ਗਰਕਣ ਵਿੱਚ ਸੁੱਟ ਰਿਹਾ ਹੈ। ਇਸੇ ਕਰਕੇ ਹਰ ਤਰ੍ਹਾਂ ਰੋਜ਼ 100 ਮੀਲ ਦੀ ਚਾਹ ਪੀਂਦਿਆਂ ਪੀਂਦਿਆਂ ਥੋੜ੍ਹੇ ਸਮੇਂ ਵਿੱਚ ਹੀ 100 ਅਮਲੀਆਂ ਦਾ ਇੱਕ ਹੋਰ ਟੋਲਾ ਤਿਆਰ ਹੋ ਜਾਂਦਾ ਹੈ। ਬੇਰੁਜ਼ਗਾਰੀ ਕਾਰਨ ਨਸ਼ੇ। ਅੱਜ ਸਾਰੀ ਦੁਨੀਆ ਵਿੱਚ ਹੀ ਬੇਰੁਜ਼ਗਾਰੀ ਬਹੁਤ ਵੱਧ ਚੁੱਕੀ ਹੈ। ਕੰਪਿਊਟਰ ਅਤੇ ਮਸ਼ੀਨਰੀ ਦਾ ਯੁੱਗ ਹੋਣ ਕਰਕੇ ਮੱਧ ਵਰਗ ਦੇ ਪੜ੍ਹੇ ਲਿਖੇ ਨੌਜਵਾਨਾਂ ਲਈ ਰੋਜ਼ਗਾਰ ਦੇ ਮੌਕੇ ਬਹੁਤ ਘਟ ਗਏ ਹਨ। ਅਜੋਕਾ ਨੌਜਵਾਨ ਸਰੀਰਕ ਮੁਸ਼ੱਕਤ ਦੇ ਕੰਮ ਕਰਨ ਵਿੱਚ ਆਪਣੀ ਹੇਠੀ ਸਮਝਦਾ ਹੈ। ਉੱਪਰਲੀ ਪੱਧਰ ਦਾ ਕੰਮ ਉਸ ਨੂੰ ਮਿਲਦਾ ਕੋਈ ਨਹੀਂ, ਕਿਉਂਕਿ ਉਸ ਲੈਵਲ ਦੀ ਪੜ੍ਹਾਈ ਜਾਂ ਤਜਰਬਾ ਉਸ ਪਾਸ ਹੁੰਦਾ ਨਹੀਂ।
ਘਰੋਗੀ ਲੋੜਾਂ ਜਿਉਂ ਦੀਆਂ ਤਿਉਂ ਰਹਿੰਦੀਆਂ ਹਨ। ਮਾਂ-ਬਾਪ, ਪਰਿਵਾਰ ਉਸ ਨੌਜਵਾਨ ਦੇ ਹੱਥਾਂ ਵੱਲ ਵੇਖਦਾ ਹੈ। ਅਜਿਹੀ ਸਥਿਤੀ ਵਿੱਚ ਮਨੁੱਖ ਉੱਪਰ ਮਾਨਸਿਕ ਤਣਾਅ ਬਣ ਜਾਂਦਾ ਹੈ। ਅਜਿਹੇ ਮਾਨਸਿਕ ਤਣਾਅ ਅਤੇ ਚਿੰਤਾ ਨੂੰ ਦੂਰ ਕਰਨ ਲਈ ਮਨੁੱਖ ਫਿਰ ਨਸ਼ਿਆਂ ਦਾ ਸਹਾਰਾ ਟੋਲਦਾ ਹੈ। ਕੁਝ ਘੰਟਿਆਂ ਦਾ ਸਮਾਂ ਤਾਂ ਨਸ਼ੇ ਦੀ ਮਦਹੋਸ਼ੀ ਵਿੱਚ ਬੀਤ ਜਾਂਦਾ ਹੈ। ਨਸ਼ੇ ਦੀ ਲੋਰ ਘਟਣ ਉਪਰੰਤ ਮਨੁੱਖ ਦੇ ਦਿਮਾਗ ਉੱਪਰ ਮੁੜ ਚਿੰਤਾ ਅਤੇ ਫਿਕਰ ਭਾਰੂ ਹੋ ਜਾਂਦੇ ਹਨ। ਚਿੰਤਾ ਫਿਕਰ ਦੇ ਬੋਝ ਨੂੰ ਦੂਰ ਕਰਨ ਲਈ ਮਨੁੱਖ ਮੁੜ ਨਸ਼ਿਆਂ ਦਾ ਸਹਾਰਾ ਲੈਂਦਾ ਹੈ। ਸਮੱਸਿਆ ਦੀ ਜੜ੍ਹ ਜਿਉਂ ਦੀ ਤਿਉਂ ਰਹਿੰਦੀ ਹੈ, ਸਗੋਂ ਘਰੋਗੀ ਖਰਚੇ ਦੇ ਨਾਲ-ਨਾਲ ਨਸ਼ੇ ਦੇ ਖਰਚੇ ਦਾ ਬੋਝ ਹੋਰ ਵੱਧ ਜਾਂਦਾ ਹੈ। ਮਾਇਕੀ ਤੰਗੀ ਮਨੁੱਖ ਦਾ ਗਲਾ ਹੋਰ ਘੁੱਟਣਾ ਸ਼ੁਰੂ ਕਰ ਦਿੰਦੀ ਹੈ। ਐਸੀ ਹਾਲਤ ਵਿੱਚ ਮਨੁੱਖ ਕੋਈ ਛੋਟਾ ਵੱਡਾ ਰੁਜ਼ਗਾਰ ਚਲਾਉਣ ਦੀ ਥਾਂ ਪੁਰਖਿਆਂ ਦੀ ਬਣਾਈ ਹੋਈ ਵਿਰਾਸਤ ਨੂੰ ਹੀ ਚੱਲਦਾ ਕਰਨਾ ਆਰੰਭ ਕਰ ਦਿੰਦਾ ਹੈ। ਨਸ਼ੇ ਦੀ ਗ੍ਰਿਫਤ ਵਿੱਚ ਫਸੇ ਹੋਏ ਮਨੁੱਖ ਦੀ ਹਾਲਤ ਅਜਿਹੀ ਬਣ ਜਾਂਦੀ ਹੈ ਕਿ ਕਈ ਵਾਰ ਮਨੁੱਖ ਅਮੋਲਕ ਮਨੁੱਖਾ ਜਨਮ ਤੋਂ ਵੀ ਖਲਾਸੀ ਪ੍ਰਾਪਤ ਕਰਨ ਪ੍ਰਤੀ ਸੋਚਣਾ ਆਰੰਭ ਕਰ ਦਿੰਦਾ ਹੈ ਅਤੇ ਇਸ ਮਾਨਸਿਕ ਤਣਾਅ ਅਧੀਨ ਆਤਮ ਹੱਤਿਆ ਕਰ ਲੈਂਦਾ ਹੈ। ਨੌਵਾਂ ਕਾਰਨ, ਇਲੈਕਸ਼ਨਾਂ ਵਿੱਚੋਂ ਨਸ਼ਿਆਂ ਦੀ ਲਾਗ। ਸਾਡੇ ਦੇਸ਼ ਵਿੱਚ ਲੋਕ ਰਾਜ ਹੈ। ਲੋਕ ਰਾਜ ਵਿੱਚ ਮੁਖੀ ਬਣਨ ਲਈ ਵੋਟ ਚਾਹੀਦੇ ਨੇ। ਵੋਟਾਂ ਦੀ ਪ੍ਰਾਪਤੀ ਵਾਸਤੇ ਰਾਜਨੀਤਿਕ ਬੰਦੇ ਜਿੱਥੇ ਘਰਾਂ ਘਰਾਂ ਵਿੱਚ ਜਾ ਕੇ ਹੱਥ ਜੋੜ ਕੇ ਪਿਆਰ ਨਾਲ ਵੋਟਾਂ ਲਈ ਵਾਸਤਾ ਪਾਉਂਦੇ ਨੇ, ਮਾਇਆ ਦੇ ਨਾਲ ਵੋਟ ਖਰੀਦਦੇ ਨੇ, ਉੱਥੇ ਵੋਟਾਂ ਦੀ ਪ੍ਰਾਪਤੀ ਲਈ ਘਰ ਘਰ ਨਸ਼ੇ ਪਹੁੰਚਾਉਣੇ ਵੀ ਆਪਣਾ ਫਰਜ਼ ਸਮਝਦੇ ਹਨ। ਬਹੁਤੇ ਇਲੈਕਸ਼ਨ ਦਫ਼ਤਰਾਂ ਵਿੱਚੋਂ ਅੰਨ ਦੇ ਲੰਗਰ ਨਾਲ ਬਾਕਾਇਦਾ ਹਰ ਕਿਸਮ ਦੇ ਨਸ਼ਿਆਂ ਦਾ ਪ੍ਰਵਾਹ ਵੀ ਚਲਾਇਆ ਜਾਂਦਾ ਹੈ। ਇਲੈਕਸ਼ਨ ਚਾਹੇ ਪਿੰਡ ਪੱਧਰ ਦੀ ਹੋਵੇ, ਇਲਾਕਾ ਪੱਧਰ ਦੀ ਹੋਵੇ, ਨਸ਼ਿਆਂ ਦੇ ਸਾਧਨ ਤੋਂ ਬਿਨਾਂ ਜਿੱਤਣੀ ਅੱਜ ਦੇ ਦੌਰ ਵਿੱਚ ਅਸੰਭਵ ਬਣ ਗਈ ਹੈ। ਜਿਵੇਂ ਸਮਾਜ ਪੰਚ, ਸਰਪੰਚ, MLA, MP ਚੁਣ ਕੇ ਸਰਕਾਰ ਦੀ ਝੋਲੀ ਪਾਉਂਦੇ ਹਨ, ਤਿਵੇਂ ਹੀ ਚੁਣੇ ਹੋਏ ਪੰਚ, ਸਰਪੰਚ, MLA ਅਤੇ MP ਇਲੈਕਸ਼ਨਾਂ ਦੇ ਦਿਨਾਂ ਵਿੱਚ ਹਜ਼ਾਰਾਂ ਨਵੇਂ ਅਮਲੀ ਤਿਆਰ ਕਰਕੇ ਸਮਾਜ ਨੂੰ ਭੇਟਾ ਕਰਦੇ ਹਨ, ਕਿਉਂਕਿ ਜਿਹੜੇ ਮਨੁੱਖ ਇਲੈਕਸ਼ਨਾਂ ਦੇ ਦਿਨਾਂ ਵਿੱਚ ਮੁਫਤ ਦੀ ਸ਼ਰਾਬ ਅਤੇ ਹੋਰ ਕਿਸਮ ਦਾ ਨਸ਼ਾ ਖੁੱਲ੍ਹੇ ਰੂਪ ਵਿੱਚ ਇੱਕ ਮਹੀਨਾ ਜਾਂ ਵੱਧ ਸਮਾਂ ਵਰਤ ਲੈਂਦਾ ਹੈ, ਉਹ ਤਸਦੀਕਸ਼ੁਦਾ ਭਾਵ ਸਰਟੀਫਾਈਡ ਅਮਲੀ ਨਿਸ਼ਚੈ ਬਣ ਜਾਂਦਾ ਹੈ। ਇਲੈਕਸ਼ਨ ਜਿੱਤਣ ਵਾਲੇ ਤਾਂ ਜਿੱਤ ਪ੍ਰਾਪਤ ਕਰਨ ਉਪਰੰਤ ਉੱਚ ਅਹੁਦਿਆਂ ਤੇ ਜਾ ਬਿਰਾਜਦੇ ਹਨ। ਇੱਧਰ ਇਲੈਕਸ਼ਨਾਂ ਵਿੱਚੋਂ ਤਿਆਰ ਹੋਏ ਅਮਲੀ ਆਪਣਾ ਨਸ਼ਾ ਪੂਰਾ ਕਰਨ ਲਈ ਪਰਿਵਾਰ ਦੇ ਪੇਟ ਵਿੱਚ ਲੱਤ ਮਾਰਨੀ ਆਰੰਭ ਕਰ ਦਿੰਦੇ ਹਨ। ਘਰਾਂ ਵਿੱਚ ਕਲੇਸ਼ ਬਣ ਜਾਂਦਾ ਹੈ, ਜ਼ਮੀਨਾਂ ਜਾਇਦਾਦਾਂ ਵਿਕਣੀਆਂ ਆਰੰਭ ਹੋ ਜਾਂਦੀਆਂ ਹਨ। ਕਿਸ ਵਾਸਤੇ? ਨਸ਼ਾ ਪੂਰਾ ਕਰਨ ਲਈ। ਦਸਵਾਂ ਕਾਰਨ ਜੋ ਇੱਕ ਆਮ ਸੁਣਨ ਵਿੱਚ ਆਉਂਦਾ ਹੈ, ਸੁਸਾਇਟੀ ਪ੍ਰਭਾਵ ਅਧੀਨ ਨਸ਼ਿਆਂ ਦਾ ਲੱਗਣਾ।
ਕਈ ਵਾਰ ਮਨੁੱਖ ਦੇਖਣ ਵਿੱਚ ਆਉਂਦਾ ਹੈ ਕਿ ਚੰਗੇ ਚੰਗੇ ਦਾਨੇ ਸੱਜਣ ਜੋ ਖੁਦ ਨਸ਼ਿਆਂ ਦੇ ਬੁਰੇ ਪ੍ਰਭਾਵ ਤੋਂ ਜਾਣੂ ਹਨ ਅਤੇ ਦੂਸਰਿਆਂ ਨੂੰ ਵੀ ਜਾਗਰਤ ਕਰਦੇ ਹਨ, ਖੁਦ ਨਸ਼ਿਆਂ ਦੀ ਗ੍ਰਿਫਤ ਵਿੱਚ ਆ ਜਾਂਦੇ ਹਨ। ਪੁੱਛਣ ਤੇ ਉੱਤਰ ਮਿਲਦਾ ਹੈ ਕਿ ਮੈਂ ਤਾਂ ਖੁਦ ਇਹਨਾਂ ਨਸ਼ਿਆਂ ਦਾ ਵਿਰੋਧੀ ਸਾਂ, ਪਰ ਸੁਸਾਇਟੀ ਦੇ ਦਬਾਅ ਅਧੀਨ ਮੈਂ ਨਸ਼ਿਆਂ ਦੀ ਭੈੜੀ ਆਦਤ ਦਾ ਗੁਲਾਮ ਬਣ ਗਿਆ ਹਾਂ। ਇਸ ਸੁਸਾਇਟੀ ਦੇ ਪ੍ਰਭਾਵ ਨੂੰ ਪੀਅਰ ਪ੍ਰੈਸ਼ਰ ਵੀ ਆਖਿਆ ਜਾਂਦਾ ਹੈ। ਤੋ ਯਾਦ ਰੱਖਣ ਵਾਲੀ ਗੱਲ ਹੈ ਕਿ ਅਸੂਲ ਅਤੇ ਸਚਾਈ ਉੱਤੇ ਦ੍ਰਿੜਤਾ ਨਾਲ ਪਹਿਰਾ ਦੇਣ ਵਾਲੇ ਮਨੁੱਖ ਉੱਤੇ ਕਦੇ ਵੀ ਸੁਸਾਇਟੀ ਦਾ ਪ੍ਰਭਾਵ ਨਹੀਂ ਪੈਂਦਾ। ਪੀਅਰ ਪ੍ਰੈਸ਼ਰ ਕਦੇ ਨਹੀਂ ਪੈਂਦਾ ਉਸ ਵਿਅਕਤੀ ਤੇ ਜੋ ਆਪਣੇ ਅਸੂਲ ਅਤੇ ਸਚਾਈ ਉੱਤੇ ਦ੍ਰਿੜਤਾ ਨਾਲ ਪਹਿਰਾ ਦੇਣ ਵਾਲਾ ਹੋਵੇ। ਸਗੋਂ ਸੁਸਾਇਟੀ ਅਸੂਲ ਅਤੇ ਸਚਾਈ ਵਾਲੇ ਮਨੁੱਖ ਦਾ ਪ੍ਰਭਾਵ ਕਬੂਲਦੀ ਹੈ ਤੇ ਕਦਰ ਕਰਦੀ ਹੈ। ਸਮਾਜ ਦਾ ਪ੍ਰਭਾਵ ਉਦੋਂ ਹੀ ਮਨੁੱਖ ਉੱਤੇ ਹਾਵੀ ਹੁੰਦਾ ਹੈ ਜਦੋਂ ਮਨੁੱਖ ਆਪਣੀ ਜ਼ਮੀਰ ਨੂੰ ਹੀਣਤਾ ਭਾਵ ਵਿੱਚ ਲਿਜਾ ਕੇ ਆਪਣੇ ਅਸੂਲ ਦਾ ਤਿਆਗ ਕਰਕੇ ਆਪਣੀ ਸੁਰਤ ਨੂੰ ਦੂਸਰੇ ਦੀ ਸੁਰਤ ਅਧੀਨ ਦੁਬੇਲ ਕਰ ਦਿੰਦਾ ਹੈ। ਦੁਬੇਲ ਹੋਈ ਸੁਰਤ ਦਾ ਆਪਣਾ ਅਸੂਲ ਕੋਈ ਨਹੀਂ ਰਹਿੰਦਾ। ਅਜਿਹਾ ਦੁਬੇਲ ਸੁਰਤੀ ਦਾ ਮਾਲਕ ਸਮਾਜ ਅਤੇ ਸੁਸਾਇਟੀ ਦੀ ਨਿਗਾਹ ਵਿੱਚ ਸਤਿਕਾਰ ਵੀ ਨਹੀਂ ਪਾਉਂਦਾ। ਕਦਰ ਹਮੇਸ਼ਾ ਆਪਣੇ ਅਸੂਲ ਉੱਤੇ ਪਹਿਰਾ ਦੇਣ ਵਾਲਿਆਂ ਦੀ ਹੀ ਹੁੰਦੀ ਹੈ। ਅਸਲ ਵਿੱਚ ਸੁਸਾਇਟੀ ਦਾ ਪ੍ਰੈਸ਼ਰ ਵੀ ਉਹੋ ਹੀ ਮਨੁੱਖ ਕਬੂਲਦਾ ਹੈ ਜਿਸ ਦੀ ਆਪਣੀ ਜ਼ਮੀਰ ਕਮਜ਼ੋਰ ਹੁੰਦੀ ਹੈ। ਤਕੜੀ ਜ਼ਮੀਰ ਅਤੇ ਅਸੂਲ ਦਾ ਧਾਰਨੀ ਮਨੁੱਖ ਭਾਵੇਂ ਇਕੱਲਾ ਵੀ ਕਿਉਂ ਨਾ ਰਹਿ ਜਾਵੇ, ਸਾਰਾ ਸਮਾਜ ਅਤੇ ਸੁਸਾਇਟੀ ਉਸ ਦਾ ਸਤਿਕਾਰ ਕਰਦੀ ਹੈ। ਇਸ ਲਈ ਕਦੇ ਵੀ ਮਾੜੀ ਸੁਸਾਇਟੀ ਦੇ ਪ੍ਰਭਾਵ ਅਧੀਨ ਆਪਣੇ ਅਸੂਲ ਦਾ ਤਿਆਗ ਨਹੀਂ ਕਰਨਾ ਚਾਹੀਦਾ ਅਤੇ ਨਾ ਹੀ ਨਸ਼ੇ ਦੀ ਬੁਰੀ ਲਤ ਵਿੱਚ ਫਸਣਾ ਚਾਹੀਦਾ ਹੈ। ਪਰਿਵਾਰਕ ਝਗੜੇ ਇਹ ਵੀ ਇੱਕ ਕਾਰਨ ਹੈ ਨਸ਼ਿਆਂ ਵਿੱਚ ਖੁੱਭਣ ਦਾ। ਸੰਸਾਰ ਵਿੱਚ ਵਿਚਰਦਿਆਂ ਕਈ ਵਾਰ ਪਰਿਵਾਰ ਵਿੱਚ ਪਤੀ ਪਤਨੀ ਦਾ, ਪਿਓ ਪੁੱਤਰ ਦਾ ਤਕਰਾਰ ਹੋ ਜਾਂਦਾ ਹੈ। ਘਰੋਗੀ ਕਲੇਸ਼ ਹੀ ਮਨੁੱਖ ਦੇ ਮਾਨਸਿਕ ਤਣਾਅ ਦਾ ਕਾਰਨ ਬਣ ਜਾਂਦਾ ਹੈ। ਮਨੁੱਖ ਇਸ ਤਕਰਾਰ ਅਤੇ ਝਗੜੇ ਦਾ ਮੁੱਢੋਂ ਹੱਲ ਲੱਭਣ ਦੀ ਥਾਂ ਆਪਣੇ ਮਾਨਸਿਕ ਤਣਾਅ ਤੋਂ ਬਚਣ ਲਈ ਨਸ਼ਿਆਂ ਦਾ ਸਹਾਰਾ ਲੈਣਾ ਸ਼ੁਰੂ ਕਰ ਦਿੰਦਾ ਹੈ। ਨਸ਼ਿਆਂ ਦੇ ਸੇਵਨ ਕਰਨ ਦੇ ਨਾਲ ਅਕਲ ਬਿਲਕੁਲ ਹੀ ਮਾਰੀ ਜਾਂਦੀ ਹੈ। ਅਜਿਹੀ ਨਸ਼ੀਲੀ ਬਾਵਰੀ ਹਾਲਤ ਵਿੱਚ ਮਨੁੱਖ ਮਾਨਸਿਕ ਤਣਾਅ ਤੋਂ ਬਚਦਾ ਘਰ ਵਿੱਚ ਹੋਰ ਕਲੇਸ਼ ਵਧਾ ਲੈਂਦਾ ਹੈ। ਜਿਉਂ-ਜਿਉਂ ਕਲੇਸ਼ ਵੱਧਦਾ ਹੈ, ਤਿਉਂ-ਤਿਉਂ ਮਨੁੱਖ ਦਾ ਦਿਮਾਗੀ ਤਣਾਅ ਵੱਧਦਾ ਹੈ। ਜਿਉਂ-ਜਿਉਂ ਦਿਮਾਗੀ ਤਣਾਅ ਵੱਧਦਾ ਹੈ, ਤਿਉਂ-ਤਿਉਂ ਮਨੁੱਖ ਨਸ਼ਿਆਂ ਦਾ ਹੋਰ ਸੇਵਨ ਕਰਦਾ ਹੈ। ਜਿਉਂ-ਜਿਉਂ ਮਨੁੱਖ ਨਸ਼ੇ ਦਾ ਸਹਾਰਾ ਲੈਂਦਾ ਹੈ, ਕਲੇਸ਼ ਹੋਰ ਵੱਧਦੇ ਹਨ। ਮਨੁੱਖ ਪਰਿਵਾਰਕ ਝਗੜਿਆਂ ਦਾ ਹੱਲ ਨਸ਼ਿਆਂ ਰਾਹੀਂ ਲੱਭਦਾ ਲੱਭਦਾ ਇੱਕ ਦਿਨ ਆਪਣੇ ਅਤੇ ਪਰਿਵਾਰ ਲਈ ਖੁਦ ਮੁਸੀਬਤ ਬਣ ਜਾਂਦਾ ਹੈ ਅਤੇ ਪੱਕੇ ਅਮਲੀਆਂ ਦੀ ਕਤਾਰ ਵਿੱਚ ਖਲੋ ਕੇ ਨਾ ਘਰ ਦਾ ਰਹਿੰਦਾ ਹੈ, ਨਾ ਘਾਟ ਦਾ। ਆਕਰਸ਼ਿਤ ਪ੍ਰਚਾਰ ਰਾਹੀਂ ਨਸ਼ਿਆਂ ਦਾ ਲੱਗਣਾ। ਅੱਜ ਮਾਇਆ ਦਾ ਯੁੱਗ ਚੱਲ ਰਿਹਾ ਹੈ। ਹਰ ਮਨੁੱਖ ਮਾਇਆ ਇਕੱਤਰ ਕਰਨਾ ਹੀ ਆਪਣੇ ਜੀਵਨ ਦਾ ਨਿਸ਼ਾਨਾ ਬਣਾਈ ਬੈਠਾ ਹੈ। ਮਾਇਆ ਇਕੱਠੀ ਕਰਨ ਲਈ ਭਾਵੇਂ ਦਾ ਕਿੰਨਾ ਵੀ ਨੁਕਸਾਨ ਹੋ ਜਾਵੇ ਜਾਂ ਮਨੁੱਖਤਾ ਦਾ ਉਹ ਕਿੰਨਾ ਵੀ ਨੁਕਸਾਨ ਕਰ ਦੇਵੇ, ਇਸ ਲਈ ਉਹ ਤਿਆਰ ਹੈ। ਇਸ ਸੋਚ ਅਧੀਨ ਨਸ਼ਿਆਂ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ, ਚਾਹੇ ਉਹ ਤੰਬਾਕੂ ਦੇ ਪੈਕਟ ਤਿਆਰ ਕਰਨ, ਚਾਹੇ ਸ਼ਰਾਬ ਦੇ ਨਸ਼ੇ ਦੀਆਂ ਬੋਤਲਾਂ, ਬੜੇ ਆਕਰਸ਼ਿਤ ਲੇਬਲ ਲਾ ਕੇ, ਮਨ ਨੂੰ ਲੁਭਾਉਣ ਵਾਲੇ ਸੁੰਦਰ ਪੈਕਟ ਬਣਾ ਕੇ, ਵੱਡੇ ਵੱਡੇ ਬੋਰਡ ਰਾਹਿਆਂ ਉੱਤੇ ਸਜਾ ਕੇ, ਟੈਲੀਵਿਜ਼ਨ ਅਤੇ ਅਖਬਾਰਾਂ ਰਾਹੀਂ ਕਰੋੜਾਂ ਰੁਪਏ ਦੇ ਨਸ਼ਿਆਂ ਪ੍ਰਤੀ ਐਸੀ ਆਕਰਸ਼ਿਤ ਇਸ਼ਤਿਹਾਰਬਾਜ਼ੀ ਕਰਦੀਆਂ ਹਨ ਕਿ ਭੋਲਾ ਭਾਲਾ ਮਨੁੱਖ ਨਸ਼ਿਆਂ ਦੇ ਮਾਰੂ ਪ੍ਰਭਾਵ ਨੂੰ ਭੁੱਲ ਕੇ ਨਸ਼ਿਆਂ ਦੀ ਗ੍ਰਿਫਤ ਵਿੱਚ ਆ ਫਸਦਾ ਹੈ। ਜਿਵੇਂ ਇੱਕ ਅਣਜਾਣ, ਇੱਕ ਮਾਸੂਮ ਬੱਚਾ ਅੱਗ ਦੀ ਸੁਨਹਿਰੀ ਚਮਕ ਨੂੰ ਵੇਖ ਕੇ ਅੱਗ ਨੂੰ ਹੱਥ ਪਾ ਬੈਠਦਾ ਹੈ। ਭਾਵੇਂ ਹੱਥ ਉਪਰੰਤ ਬੱਚਾ ਰੋਂਦਾ ਤੇ ਪਛਤਾਉਂਦਾ ਜ਼ਰੂਰ ਹੈ, ਪਰ ਉਹ ਸਮਾਂ ਹੱਥੋਂ ਨਿਕਲ ਚੁੱਕਾ ਹੁੰਦਾ ਹੈ। ਐਨ ਇਸੇ ਤਰ੍ਹਾਂ ਸੋਹਣੇ ਲੇਬਲ ਵੇਖ ਕੇ, ਆਕਰਸ਼ਿਤ ਪ੍ਰਚਾਰ ਵੇਖ ਕੇ, ਸੁਣ ਕੇ ਮਨੁੱਖ ਨਸ਼ਾ ਪ੍ਰਚਾਰ ਕੰਪਨੀਆਂ ਦੇ ਚੁੰਗਲ ਵਿੱਚ ਫਸ ਜਾਂਦਾ ਹੈ ਅਤੇ ਨਸ਼ਈ ਬਣ ਕੇ ਸਾਰੀ ਉਮਰ ਰੋਂਦਿਆਂ ਬਤੀਤ ਕਰਦਾ ਹੈ। ਯਾਦ ਰੱਖਣ ਵਾਲੀ ਗੱਲ ਹੈ ਕਿ ਅੱਜ ਮੀਡੀਆ ਤੇ ਪ੍ਰਚਾਰ ਰਾਹੀਂ ਮਿੱਟੀ ਨੂੰ ਸੋਨਾ ਕਹਿ ਕੇ ਸੋਨੇ ਦਾ ਮੁੱਲ ਮਿੱਟੀ 'ਚੋਂ ਵਟਿਆ ਜਾ ਰਿਹਾ ਹੈ। ਸਾਵਧਾਨ ਅਤੇ ਹੁਸ਼ਿਆਰ ਹੋਣ ਦੀ ਲੋੜ ਹੈ ਤਾਂ ਜੋ ਗੁੰਮਰਾਹਕੁਨ ਪ੍ਰਚਾਰ ਤੋਂ ਅਸੀਂ ਬਚ ਸਕੀਏ, ਜੋ ਸਾਡੇ ਸਮਾਜ ਲਈ ਕੋਹੜ ਪੈਦਾ ਕਰ ਰਿਹਾ ਹੈ।